ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਦੋਸਤੋ? ਆਸ ਕਰਦੇ ਕਿ ਤੁਸੀਂ ਠੀਕ ਹੋਗੇ। ਦੋਸਤੋ, ਜਿਵੇਂ ਕਿਸਾਨ ਵੀਰਾਂ ਦੇ ਝੋਨੇ ਪੱਕ ਗਏ ਆ ਤੇ ਹੁਣ ਪੂਰੇ ਜ਼ੋਰਾਂ ਨਾਲ ਕਿਸਾਨ ਵੀਰ ਜਿਹੜੇ ਝੋਨਾ ਵੱਢਣ ਡਏ ਆ, ਪਰ ਕਾਫੀ ਜ਼ਿਆਦਾ ਝੋਨੇ ਦਾ ਝਾੜ ਇਸ ਵਾਰ ਜਿਹੜਾ ਉਹ ਘਟ ਗਿਆ ਵਾ। ਉਹਦਾ ਕਾਰਨ ਕੀ ਰਿਹਾ ਕਿ ਪਿਛਲੇ ਦਿਨੀ ਜਿਹੜੀ ਬਾਰਿਸ਼ ਹੋਈ ਆ, ਉਹਦੇ ਨਾਲ ਝੋਨਾ ਕਾਫੀ ਡਿੱਗ ਗਿਆ ਵਾ। ਆ ਦੇਖੋ ਤੁਸੀਂ, ਕਿੰਨਾ ਝੋਨਾ ਬਿਲਕੁਲ ਐ ਲੰਮੇ ਪੈ ਗਿਆ ਵਾ, ਬਿਲਕੁਲ ਜ਼ਮੀਨ ਦੇ ਨਾਲ ਹੀ ਲੱਗ ਗਿਆ। ਇਸ ਦਾ ਕਾਰਨ ਹੀ ਆ ਕਿ ਝੋਨੇ ਨੂੰ ਇੱਕ ਤੇ ਸਪਰੇਆਂ ਨਹੀਂ ਹੋਈਆਂ, ਕਿਉਂਕਿ ਬਾਰਿਸ਼ਾਂ ਬਹੁਤ ਜ਼ਿਆਦੀਆਂ ਹੋਈਆਂ। ਇਹਦੇ ਝੋਨੇ ਦੀ ਫਸਲ ਦਾ ਝਾੜ ਇਸ ਵਾਰ ਕਾਫੀ ਜ਼ਿਆਦਾ ਘਟ ਗਿਆ ਵਾ। ਕੁਛ ਪੰਜਾਬ ਦਾ ਇਲਾਕਾ ਜਿਹੜਾ ਉਹ ਪਿਛਲੇ ਦਿਨੀ ਪਾਣੀ ਜਿਹੜੀ ਹੜ੍ਹਾਂ ਦੇ ਮਾਰ ਦੇ ਹੇਠਾਂ ਆ ਗਿਆ ਸੀ। ਕੁਛ ਇਲਾਕਾ ਜਿਹੜਾ ਬਚਿਆ ਸੀ, ਉੱਥੇ ਬਾਰਿਸ਼ ਜ਼ਿਆਦਾ ਹੋਣ ਕਰਕੇ ਤੇ ਸਪਰੇਆਂ ਨਹੀਂ ਹੋਈਆਂ ਤੇ ਝੋਨੇ ਦੀ ਫਸਲ ਨੂੰ ਜਿਹੜੀ ਦਵਾਈ ਨਹੀਂ ਪੈਣ ਕਰਕੇ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਹੁਣ ਜਿਹੜੀ ਆ ਪਿਛਲੇ ਦਿਨੀ ਬਾਰਿਸ਼ ਹੋ ਗਈ ਆ, ਉਹਦੇ ਨਾਲ ਕਿਸਾਨ ਵੀਰਾਂ ਦਾ ਝੋਨਾ ਕਾਫੀ ਜ਼ਿਆਦਾ ਡਿੱਗਣ ਕਰਕੇ ਤੇ ਕਾਫੀ ਜਿਹੜਾ ਵਾ ਉਹ ਝਾੜ ਘਟ ਗਿਆ। ਦੇਖੋ ਤੁਸੀਂ, ਕਿੱਦਾਂ ਲੰਮੇ ਝੋਨਾ ਪੈ ਗਿਆ ਵਾ। ਹੋਰ ਵੀਡੀਓ ਵੇਖਣ ਲਈ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ।